ਕੁਝ ਘੰਟਿਆਂ ਦੇ ਵਿੱਚ ਅਮਰੀਕਾ ਤੋਂ ਦੂਜਾ ਜਹਾਜ਼ ਅੱਜ ਫਿਰ ਤੋਂ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋਣ ਜਾ ਰਿਹਾ, ਜਿਸ ਦੇ ਵਿੱਚ 119 ਗੈਰ ਕਾਨੂੰਨੀ ਭਾਰਤੀ ਨੇ ਜਿਹੜੇ ਕਿ ਗੈਰ ਕਾਨੂੰਨੀ ਢੰਗ ਦੇ ਰਾਹੀਂ ਯਾਨੀ ਕਿ ਡੌਂਕੀ ਦੇ ਰਾਹੀਂ ਅਮਰੀਕਾ ਦੇ ਵਿੱਚ ਦਾਖਲ ਹੋਏ ਸਨ, ਜਿਨ੍ਹਾਂ ਤੇ ਡੋਨਾਲਡ ਟਰੰਪ ਨੇ ਕਾਰਵਾਈ ਕਰਦਿਆਂ ਉਹਨਾਂ ਨੂੰ ਦੇਸ਼ ਨਿਕਾਲਾ ਦੇ ਦਿੱਤਾ ਤੇ ਵਾਪਸ ਭੇਜ ਦਿੱਤਾ ਤੇ ਇਹ ਕੁਝ ਹੀ ਸਮੇਂ ਦੇ ਵਿੱਚ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋ ਜਾਵੇਗਾ। ਸਭ ਤੋਂ ਪਹਿਲਾਂ ਇਸ ਦੀ ਲਿਸਟ ਸਾਹਮਣੇ ਆਈ ਸੀ, ਇਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ 67 ਪੰਜਾਬੀ ਨੇ ਜਿਨ੍ਹਾਂ ਦੇ ਜ਼ਿਲ੍ਹੇ ਸਾਹਮਣੇ ਆਏ ਸੀ ਕਿ ਕਿਹੜੇ ਜ਼ਿਲ੍ਹੇ ਚੋਂ ਕਿੰਨੇ ਪੰਜਾਬੀ ਨੇ ਜਿਹੜੇ ਹੁਣ ਡਿਪੋਰਟ ਹੋ ਕੇ ਭਾਰਤ ਆ ਰਹੇ ਨੇ, ਤੇ ਇੱਕ ਹੋਰ ਲਿਸਟ ਹੁਣ ਸਾਹਮਣੇ ਜਿਨ੍ਹਾਂ ਦੇ ਵਿੱਚ ਪੰਜਾਬੀਆਂ ਦੇ ਨਾਮ ਸਾਹਮਣੇ ਆਏ ਨੇ। ਦੱਸ ਦਈਏ ਕਿ ਹਾਜੀਪੁਰ ਤੋਂ ਹਰਦੀਪ, ਭਾਗੋਵਾਲ ਤੋਂ ਹਰਜੀਤ, ਹਰਪ੍ਰੀਤ, ਜਸ਼ਨਪ੍ਰੀਤ, ਜਸਕਰਨਜੀਤ, ਜਸਵਿੰਦਰ, ਜਤਿੰਦਰ, ਲਖਵਿੰਦਰ ਤੇ ਨਾਲ ਹੀ ਲਵਪ੍ਰੀਤ, ਗੁਰਦਾਸਪੁਰ ਤੋਂ ਲਵਪ੍ਰੀਤ ਜਿਸ ਨੂੰ ਕਿ ਡਿਪੋਰਟ ਕਰਕੇ ਵਾਪਸ ਭਾਰਤ ਭੇਜਿਆ ਜਾ ਰਿਹਾ, ਜੋ ਕਿ 119 ਭਾਰਤੀਆਂ ਦੇ ਨਾਲ ਡਿਪੋਰਟ ਹੋ ਕੇ ਭਾਰਤ ਆ ਰਹੇ ਨੇ। ਇਸ ਦੇ ਨਾਲ ਹੀ ਦੱਸ ਦਈਏ ਭੁਲੱਥ ਤੋਂ ਮਨਿੰਦਰ, ਮਨਪ੍ਰੀਤ, ਨਵਦੀਪ, ਨਵਜੋਤ, ਮਨਤਾਜ, ਨਿਸ਼ਾਨ, ਪ੍ਰਦੀਪ, ਪ੍ਰਿੰਸਪਾਲ, ਰਵਿੰਦਰ, ਸਾਹਿਲਪ੍ਰੀਤ, ਸੰਦੀਪ ਜੋ ਕਿ ਰਾਜਪੁਰਾ ਦੇ ਰਹਿਣ ਵਾਲੇ ਨੇ, ਸੇਵਕ ਜੋ ਕਿ ਫਿਰੋਜ਼ਪੁਰ ਦੇ ਨੇ, ਅਮਨਪ੍ਰੀਤ ਕੌਰ, ਗੁਰਪ੍ਰੀਤ ਸਿੰਘ, ਅਰਸ਼ਪ੍ਰੀਤ ਸਿੰਘ, ਪ੍ਰਦੀਪ ਸਿੰਘ, ਗੁਰਪ੍ਰੀਤ ਸਿੰਘ, ਸਦਰ ਧੂਰੀ ਤੋਂ ਜਸਗੀਰ ਸਿੰਘ ਤੇ ਇਸ ਦੇ ਨਾਲ ਹੀ ਟਾਂਡੇ ਤੋਂ ਹਰਪ੍ਰੀਤ, ਦਲਜੀਤ ਸਿੰਘ, ਸੰਜੀਵ, ਗੁਰਜੀਤ, ਗੁਰਮੈਲ ਸਿੰਘ, ਦਵਿੰਦਰ, ਗੁਰਮੀਤ ਜੋ ਕਿ ਫਤਿਹਗੜ੍ਹ ਸਾਹਿਬ ਦੇ ਰਹਿਣ ਵਾਲੇ ਨੇ, ਗੁਰਪਾਲ, ਗੁਰਸੇਵਕ, ਦਵਿੰਦਰ, ਅਮਿਤ, ਸੋਹਜਵੀਰ ਸਿੰਘ, ਸੁਖਚੈਨ, ਸੁਖਰਾਜ, ਸੁਖਵਿੰਦਰ, ਤਰਨਵੀਰ, ਤਰਜੀਤ, ਵਰਿੰਦਰ, ਯਸ਼ਪਾਲ ਤੇ ਸੌਰਵ। ਇਹ ਉਹ ਨਾਮ ਨੇ, ਇਹ ਉਹ ਪੰਜਾਬੀਆਂ ਦੇ ਨਾਮ ਨੇ ਜਿਹੜੇ ਕਿ ਅੱਜ 119 ਭਾਰਤੀਆਂ ਦੇ ਨਾਲ ਡਿਪੋਰਟ ਹੋ ਕੇ ਵਾਪਸ ਭਾਰਤ ਪਹੁੰਚ ਰਹੇ ਨੇ। ਦੱਸ ਦਈਏ ਕਿ ਇਸ ਤੋਂ ਪਹਿਲਾਂ 104 ਭਾਰਤੀਆਂ ਨੂੰ ਡੋਨਾਲਡ ਟਰੰਪ ਨੇ ਦੇਸ਼ ਨਿਕਾਲਾ ਦਿੱਤਾ ਸੀ ਤੇ ਹੁਣ ਮੁੜ ਤੋਂ ਦੂਜਾ ਜਹਾਜ਼ ਜਿਹੜਾ ਹੈ ਉਹ ਅਮਰੀਕਾ ਨੇ ਤਿਆਰ ਕਰਕੇ ਵਾਪਸ ਭਾਰਤ ਭੇਜ ਦਿੱਤਾ, ਜਿਸ ਦੇ ਵਿੱਚ 119 ਭਾਰਤੀ ਜਿਹੜੇ ਨੇ ਉਹ ਆ ਰਹੇ ਨੇ। ਇਸ ਦੇ ਵਿੱਚ 9 ਰਾਜਾਂ ਦੇ ਲੋਕ ਨੇ ਜਿਨ੍ਹਾਂ ਨੂੰ ਅਮਰੀਕਾ ਸਰਕਾਰ ਨੇ ਡਿਪੋਰਟ ਕਰ ਦਿੱਤਾ, ਦੇਸ਼ ਨਿਕਾਲਾ ਦਿੱਤਾ, ਜਿਸ ਦੇ ਵਿੱਚ 67 ਪੰਜਾਬੀ ਨੇ, 33 ਹਰਿਆਣੇ ਦੇ ਨੇ, 8 ਗੁਜਰਾਤ ਦੇ ਨੇ, 2 ਗੋਆ, ਮਹਾਰਾਸ਼ਟਰ, ਇਸੇ ਤਰ੍ਹਾਂ ਰਾਜਸਥਾਨ, ਜੰਮੂ ਕਸ਼ਮੀਰ, ਉੱਤਰ ਪ੍ਰਦੇਸ਼ ਤੇ ਹਿਮਾਚਲ ਪ੍ਰਦੇਸ਼ ਦੇ ਵੀ ਵਿਅਕਤੀ ਨੇ ਜਿਹੜੇ ਕਿ ਡਿਪੋਰਟ ਹੋ ਕੇ ਵਾਪਸ ਭਾਰਤ ਪਹੁੰਚ ਰਹੇ ਨੇ। ਦੱਸਦੇ ਕਿ ਇਹਨਾਂ ਪੰਜਾਬੀਆਂ ਨੂੰ, ਡਿਪੋਰਟ ਹੋਏ ਪੰਜਾਬੀਆਂ ਨੂੰ ਰਿਸੀਵ ਕਰਨ ਖੁਦ ਪੰਜਾਬ ਦੇ ਮੁੱਖ ਮੰਤਰੀ bhagwant mann ਇਸ ਵੇਲੇ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚੇ ਨੇ ਤੇ ਉਹਨਾਂ ਨੇ ਦੱਸਿਆ ਹੈ ਕਿ ਉਹ ਖੁਦ ਇਹਨਾਂ ਨੂੰ ਰਿਸੀਵ ਕਰਨਗੇ ਤੇ ਜਿਹੜੇ ਬਾਕੀ ਰਾਜਾਂ ਦੇ ਲੋਕ ਨੇ ਉਹਨਾਂ ਨੂੰ ਕੁਝ ਘੰਟੇ ਸਟੇ ਕਰਨਾ ਪਵੇਗਾ, ਇਸ ਲਈ ਉਹਨਾਂ ਦੇ ਉੱਥੇ ਏਅਰਪੋਰਟ ਦੇ ਅੰਦਰ ਹੀ ਰਹਿਣ ਦਾ ਪ੍ਰਬੰਧ ਕੀਤਾ ਗਿਆ, ਉਹਨਾਂ ਦੇ ਖਾਣ ਪੀਣ ਦਾ ਵੀ ਪ੍ਰਬੰਧ ਕੀਤਾ ਗਿਆ। ਇਸ ਤੋਂ ਪਹਿਲਾਂ ਜਦੋਂ ਪੰਜਾਬੀਆਂ ਨੂੰ ਵਾਪਸ ਭਾਰਤ ਭੇਜਿਆ ਗਿਆ ਸੀ, ਪੰਜਾਬੀਆਂ ਦੇ ਸਮੇਤ ਹੋਰ ਰਾਜਾਂ ਦੇ ਜਿਹੜੇ ਲੋਕ ਵਾਪਸ ਆਏ ਸਨ ਉਹਨਾਂ ਨੂੰ ਬੇੜੀਆਂ ਪਾ ਕੇ ਭੇਜਿਆ ਗਿਆ, ਜਿਸ ਦੀ ਖੂਬ ਨਿਖੇਧੀ ਕੀਤੀ ਗਈ ਸੀ। ਤੇ ਹੁਣ ਕਿਸ ਤਰੀਕੇ ਦੇ ਨਾਲ ਅਮਰੀਕਾ ਵਾਪਸ ਭੇਜਦੀ ਹੈ ਦੇਖਣਾ ਹੋਵੇਗਾ, ਪਰ ਇੱਕ ਲਿਸਟ ਸਾਹਮਣੇ ਆਈ ਹੈ, ਲਿਸਟ ਇਹ ਨਾਮਾਂ ਦੇ ਸਾਹਮਣੇ ਆਈ ਹੈ ਜਿਹੜੇ ਉਹ ਪੰਜਾਬੀ ਨੇ ਇਹਨਾਂ ਲਿਸਟ ਦੇ ਵਿੱਚ ਸ਼ਾਮਲ ਨੇ ਜਿਹੜੇ ਕਿ ਅੱਜ 119 ਭਾਰਤੀਆਂ ਦੇ ਸਮੇਤ ਵਾਪਸ ਅਮਰੀਕਾ ਤੋਂ ਦੇਸ਼ ਨਿਕਾਲਾ ਉਹਨਾਂ ਨੂੰ ਦੇ ਦਿੱਤਾ ਗਿਆ ਤੇ ਉਹ ਵਾਪਸ ਭਾਰਤ ਪਹੁੰਚ ਰਹੇ ਨੇ। ਤੇ ਦੱਸ ਦਈਏ ਕਿ 16 ਫਰਵਰੀ ਭਲਕੇ ਨੂੰ ਇੱਕ ਹੋਰ ਜਹਾਜ਼ ਕਿਹਾ ਜਾ ਰਿਹਾ, ਤੀਜਾ ਜਹਾਜ਼ ਅਮਰੀਕਾ ਜਿਹੜਾ ਉਹ ਭਾਰਤੀਆਂ ਦੇ ਨਾਲ ਜਿਹੜੇ ਗੈਰ ਕਾਨੂੰਨੀ ਭਾਰਤੀ ਨੇ ਉਹਨਾਂ ਨੂੰ ਵਾਪਸ ਭਾਰਤ ਭੇਜ ਰਹੀ ਹੈ।
ਉਹਨਾਂ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਕਈ ਵੱਡੀ ਮਾਤਰਾ ਦੇ ਵਿੱਚ ਪੰਜਾਬੀ ਨੇ ਤੇ ਹੋਰ ਵੀ ਰਾਜਾਂ ਦੇ ਲੋਕ ਸ਼ਾਮਲ ਨੇ। ਪਰ ਜਿਹੜੀ ਹੁਣ ਲਿਸਟ ਸਾਹਮਣੇ ਆਈ ਹੈ, ਜਿਸ ਦੇ ਵਿੱਚ ਪਹਿਲਾਂ ਸਿਰਫ ਜ਼ਿਲ੍ਹਿਆਂ ਦੇ ਨਾਮ ਸਾਹਮਣੇ ਆਈ ਸੀ, ਗੁਰਦਾਸਪੁਰ, ਫਿਰੋਜ਼ਪੁਰ, ਮੋਹਾਲੀ, ਰੋਪੜ, ਮੋਗਾ ਵਰਗੇ ਕਈ ਹੋਰ ਅਜਿਹੇ ਜ਼ਿਲ੍ਹੇ ਸੀ ਜਿਨ੍ਹਾਂ ਦੇ ਲੋਕ ਜਿਹੜੇ ਨੇ ਉਹ ਅਮਰੀਕਾ ਗਏ ਹੋਏ ਸੀ, ਪਰ ਉਹਨਾਂ ਨੇ ਗੈਰ ਕਾਨੂੰਨੀ ਢੰਗ ਅਪਣਾਏ ਸੀ, ਜਿਸ ਕਰਕੇ ਹੁਣ ਅਮਰੀਕਾ ਨੇ ਉਹਨਾਂ ਨੂੰ ਵਾਪਸ ਭੇਜ ਦੇਸ਼ ਨਿਕਾਲਾ ਦੇ ਦਿੱਤਾ। ਦੱਸ ਦਈਏ ਕਿ ਇਹਨਾਂ ਦੇ ਵਿੱਚੋਂ ਇੱਕ ਟਾਂਡੇ ਦਾ ਰਹਿਣ ਵਾਲਾ ਦਲਜੀਤ ਸਿੰਘ, ਉਸ ਦਾ ਪਰਿਵਾਰ ਵੀ ਸਾਹਮਣੇ, ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ 45 ਲੱਖ ਰੁਪਈਆ ਉਹਨਾਂ ਨੇ ਲਾਇਆ ਸੀ ਤੇ 2.5 ਸਾਲ ਪਹਿਲਾਂ ਉਹਨਾਂ ਦਾ ਜਿਹੜਾ ਪੁੱਤ ਆ ਉਹ ਅਮਰੀਕਾ ਗਿਆ ਸੀ ਤੇ ਹੁਣ ਡਿਪੋਰਟ ਕਰ ਦਿੱਤਾ ਗਿਆ, ਉਹ ਵੀ ਭਾਰਤ ਆ ਰਿਹਾ। ਤੇ ਉਹਨਾਂ ਨੇ ਏਜੰਟ ਦੇ ਦੋਸ਼ ਲਗਾਏ ਨੇ ਕਿ ਉਹਨਾਂ ਦੀ ਕਾਰਵਾਈ ਏਜੰਟ ਦੇ ਖਿਲਾਫ ਚਾਹੁੰਦੇ ਨੇ ਕਿ ਕਰੇ, ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਕੁਝ ਪੈਲੀ ਉਹਨਾਂ ਦੀ ਸੀ ਜਿਹੜੀ ਕਿ ਏਜੰਟ ਨੇ ਆਪਣੇ ਨਾਮ ਕਰਵਾ ਲਈ ਸੀ ਅਮਰੀਕਾ ਭੇਜਣ ਦੇ ਨਾਮ ਤੇ, ਤੇ ਉਹ ਵੀ ਉਹਨਾਂ ਨੂੰ ਵਾਪਸ ਦਿੱਤੀ ਜਾਵੇ। ਤੇ ਹੁਣ ਲਿਸਟ ਸਾਹਮਣੇ ਆਈ ਹੈ ਜਿਸ ਦੇ ਵਿੱਚ 67 ਪੰਜਾਬੀਆਂ ਦੇ ਨਾਮ ਸਾਹਮਣੇ ਆਏ ਨੇ, ਜਿਹੜੇ ਕਿ ਅੱਜ ਅਮਰੀਕਾ ਤੋਂ ਡਿਪੋਰਟ ਹੋ ਕੇ ਅੰਮ੍ਰਿਤਸਰ ਏਅਰਪੋਰਟ ਤੇ ਅਮਰੀਕਾ ਦੇ ਜਹਾਜ਼ ਦੇ ਵਿੱਚ ਲੈਂਡ ਹੋਣਗੇ।